ਹਾਏ, ਮੰਮੀ ਤਾਂ ਪਹਿਲਾਂ ਹੀ ਬੜੇ ਦੁਖੀ ਹੋਏ ਪਏ ਆ ਵਿਚਾਰੇ। ਰਵੀ ਨੂੰ ਹੁਣੀ ਕਰਜ਼ਾ ਚੱਕ ਕੇ ਭੇਜਿਆ ਬਾਹਰ ਹੈਂ, ਉੱਪਰੋਂ ਉਹਦੀ ਫਸਲ ਵੀ ਨਹੀਂ ਚੰਗੀ ਹੋਈ ਮੰਮੀ ਕਹਿੰਦੇ, ਉੱਪਰੋਂ ਮੀਂਹ ਨੇ ਸਾਰਾ ਕੰਮ ਖਰਾਬ ਕਰ ਦਿੱਤਾ। ਮੰਮੀ ਹੁਣੇ ਪਤਾ ਨਹੀਂ ਆਪਣੇ ਘਰ ਦਾ ਕਿੱਦਾਂ ਗੁਜ਼ਾਰਾ ਕਰਦੇ ਆ। ਅਤੇ ਉੱਪਰੋਂ ਉੱਧਰ ਮੰਮੀ ਨੇ ਕਹਿ ਦਿੱਤਾ ਕਿ ਪੈਸੇ ਲਿਆ ਜਾ ਕੇ। ਹਰੇਕ ਵਾਰੀ ਪੈਸੇ ਲੈਣ ਮੈਨੂੰ ਭੇਜ ਦਿੰਦੇ ਆ। ਇਹਨਾਂ ਨੂੰ ਇੰਨਾ ਵੀ ਨਹੀਂ ਪਤਾ ਹੈਗਾ ਕਿ ਪਿ- ਪਿਓ ਨਹੀਂ ਸਿਰ 'ਤੇ ਹੈਗਾ ਇਹਦਾ। ਮੈਂ ਨਹੀਂ ਹੁਣ ਮੰਮੀ ਤੋਂ ਪੈਸੇ ਮੰਗਣੇ ਹੈਗੇ, ਨਾ ਹੀ ਮੇਰੀ ਹਿੰਮਤ ਪੈਂਦੀ ਹੈਗੀ। ਪਤਾ ਨਹੀਂ ਮੰਮੀ ਹੁਣੇ ਘਰ ਦਾ ਗੁਜ਼ਾਰਾ ਕਿੱਦਾਂ ਕਰਦੇ ਪਏ ਆ। ਨਾ ਪ੍ਰੀਤੀ, ਹੁਣ ਨਹੀਂ ਮੰਗਣੇ ਪੈਸੇ ਮੰਮੀ ਤੋਂ। ਫੇਰ ਕੀ ਹੋ ਗਿਆ, ਮੰਮੀ ਹੁਣੇ ਮੈਨੂੰ ਮਾਰ ਹੀ ਲੈਣਗੇ, ਮਾਰ ਲੈਣ, ਕਿੰਨਾ ਕੁੱਟਣਗੇ ਮੈਨੂੰ, ਕੁੱਟ ਖਾ ਲੂੰਗੀ ਮੈਂ, ਪਰ ਪੈਸੇ ਨਹੀਂ ਮੰਗਣੇ ਮੈਂ। ਕੋਈ ਨਹੀਂ, ਮੈਂ ਦੱਸਣਾ ਹੀ ਨਹੀਂ ਮੰਮੀ ਨੂੰ ਕਿ ਮੈਂ ਪੈਸੇ ਲੈਣ ਆਈ ਹਾਂ। ਕਿੰਨਾ ਟਾਈਮ ਮੈਂ ਇਹਨਾਂ ਤੋਂ ਪੈਸੇ ਲਈ ਜਾਊਂਗੀ? ਹੁਣ ਮੈਂ ਪੈਸੇ ਲੈ ਗਈ, ਅਗਲੀ ਵਾਰ ਫਿਰ ਮੈਨੂੰ ਭੇਜ ਦੇਣਾ ਪੈਸੇ ਲੈਣ ਵਾਸਤੇ ਇਹਨਾਂ ਨੇ। ਹੁਣ ਨਹੀਂ ਮੈਂ ਕਹਿਣਾ ਮੰਮੀ ਉਹਨਾਂ ਨੂੰ।
ਇੱਥੋਂ ਦੇਖਦੀ ਹਾਂ ਸੂਟ, ਲਵੀ ਦੁਕਾਨ ਤੇ ਵਧੀਆ ਹੁੰਦੇ ਆ।
ਸੂਟ ਹੋਈ।
ਸੂਟ ਦਿਖਾਇਓ।
ਕਿੱਦਾਂ ਲੈਣਾ ਭੈਣ ਜੀ?
ਦਿਖਾ ਦੇ ਵਧੀਆ ਜਿਹਾ ਕੋਈ।
ਵਧੀਆ ਹੋਇਆ ਹਜ਼ਾਰ ਬਾਰਾਂ ਸੌ।
ਆ ਵਧੀਆ ਦਿਖਾ ਦੇ ਬੇਟਾ।
ਇੱਧਰੋਂ ਦਿਖਾ ਦੇ।
ਦੇਖੋ ਭੈਣ ਜੀ, ਕਿਹੜਾ ਲੈਣਾ? ਚੁੰਨੀ ਨਾਲ ਆ, ਆਹ ਚੁੰਨੀ ਹੈ ਜੀ, ਗੋਟਾ ਲੱਗਾ ਚੁੰਨੀ, ਰੰਗ ਸਾਰੇ ਮਿਲ ਜੂਗੇ।
ਹੂੰ। ਆਹ ਇਹ ਵਾਲਾ ਦਿਖਾਈ ਤਾਂ, ਆਹ ਵਾਲਾ ਦਿਖਾਈ ਤਾਂ, ਹਾਂ ਇਹ ਦਿਖਾ।
ਇੱਥੇ ਲਾਈਟ ਰੰਗ ਲੈਣਾ, ਆਹ ਵਾਲਾ। ਲਓ ਭੈਣ ਜੀ,
ਹੂੰ।
ਆਹ ਚੁੰਨੀ, ਕੋਟਨ ਦਾ ਸੂਟ।
ਇੱਧਰ ਇੱਕ ਆਹ ਵਾਲਾ ਕਰ ਦੇ।
ਲਓ ਜੀ, ਹੋਰ ਬੋਲੋ।
ਹੋਰ।
ਔਰ ਆਲ ਓਵਰ ਆਹ ਪਿਓਰ ਦੀ ਚੁੰਨੀ ਵਾਲੇ ਲੱਗੇ, ਜੋ ਜਿਹਨਾਂ ਕੋਲ ਲੈਣਾ ਇਹਨਾਂ ਕੋਲ ਦੇ।
ਹੂੰ। ਇਹ ਵੀ ਸਿੰਪਲ ਆ ਚੁੰਨੀ ਇਹਦੇ ਨਾਲ।
ਹਾਂਜੀ ਹਾਂਜੀ।
ਇੱਕ ਆਹ ਵਾਲਾ ਕਰ ਦੇ।
ਲਓ ਜੀ, ਦੋ ਹੋ ਗਏ।
ਹਾਂ ਬਸ ਬੜੇ ਦੋ।
ਹੋਰ ਭੈਣ ਜੀ?
ਬਸ। ਇੱਕ ਆਹ ਦਿਖਾਈ ਤਾਂ ਬਲੈਕ ਜਿਹਾ ਜਿਹੜਾ।
ਲਓ ਭੈਣ ਜੀ, ਲਓ ਭੈਣ ਜੀ, ਆਲ ਓਵਰ ਸੂਟ ਆ, ਪਿਓਰ ਦੀ ਚੁੰਨੀ ਆ।
ਹੂੰ। ਹੂੰ, ਚੁੰਨੀ ਵੀ ਸੋਹਣੀ ਆ ਓਦਾਂ।
ਹੂੰ, ਬਹੁਤ ਵਧੀਆ ਸੂਟ ਆ, ਕਲਰ ਨਹੀਂ ਜਾਏਗਾ।
ਹੂੰ। ਚੱਲ ਇੱਕ ਆਹ ਕਰ ਦੇ।
ਤਿੰਨ ਹੋ ਗਏ ਭੈਣ ਜੀ।
ਚੱਲ ਕਰ ਫਿਰ ਆਹ ਵਾਲੇ ਪੈਕ ਕਰਦੇ ਹੈਂ ਸੂਟ, ਠੀਕ ਆ।
ਠੀਕ ਹੈ, ਕਰ ਦਿੰਦੇ।
ਕਰਨੇ ਨਹੀਂ, ਬਸ ਉਦਾਂ ਹੀ ਰੱਖਣੇ।
ਹਾਂਜੀ, ਕਿੰਨੇ ਪੈਸੇ ਹੋਏ?
ਸਤਾਰਾਂ ਸੌ ਰੁਪਈਆ ਹੋਇਆ ਤੁਹਾਡਾ। ਕੈਸ਼ ਦੇਣਾ ਕਿ ਆਨਲਾਈਨ ਪਾਉਣਾ?
ਨਹੀਂ, ਔਨਲਾਈਨ ਹੀ।
ਅੰਕਲ ਜੀ, ਸਤਿ ਸ਼੍ਰੀ ਅਕਾਲ।
ਆਨਲਾਈਨ ਪਾਉਣਾ, ਇੱਧਰ ਪਾ ਦੇ ਜੀ।
ਅੱਛਾ ਜੀ।
ਸਤਿ ਸ਼੍ਰੀ ਅਕਾਲ ਅੰਕਲ ਜੀ, ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂ, ਵਧੀਆ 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 ਜੀ।
ਸੂਟ ਦਿਖਾਇਓ ਹਾਂ ਮੈਨੂੰ।
ਹਾਂ, ਅੱਗੇ ਹੋ ਜਾਓ, ਦੇਖ ਲਓ, ਦਿਖਾ ਕਾਕਾ ਸੂਟ ਆਂਟੀ ਨੂੰ ਵਧੀਆ ਕੋਟਨ ਦਾ।
ਹਾਂਜੀ, ਹੋ ਗਏ ਆ।
ਆਂਟੀ ਜੀ, ਕਿੱਦਾਂ ਦੇ ਚਾਹੀਦੇ ਦੱਸੋ?
ਸੂਟ ਵਧੀਆ ਜਿਹਾ ਦਿਖਾ ਦੇ, ਪਾਰਟੀ ਵੇਅਰ ਕੋਈ।
ਲਓ ਆਂਟੀ ਜੀ, ਕੋਟਨ ਦੇ ਸੂਟ ਆ, ਨਾਲ ਚੁੰਨੀ ਆ, ਬਹੁਤ ਵਧੀਆ ਸੂਟ ਆ।
ਦੇਖਾਂ ਇੱਦਾਂ ਦਾ ਕੁਸਮ ਹੁੰਦੀ ਆ। ਕੁਸਮ,
ਹਾਂ
ਹੋਰ ਕਿੱਦਾਂ?
ਠੀਕ ਹੈ, ਤੂੰ ਕਿੱਥੇ ਆ ਜੜੀ? ਮੈਂ ਤੇਰੇ ਬਾਰੇ ਸੋਚਦੀ ਸੀ ਇੱਕ ਦਿਨ।
ਆ ਮੈਂ ਨਾ ਬਾਜ਼ਾਰ ਆਈ ਸੀਗੀ ਤਾਂ ਮੈਂ ਮੈਂ ਦੇਖਿਆ, ਮੈਂ ਪਹਿਲਾਂ ਪਛਾਣਿਆ ਨਹੀਂ, ਮੈਂ ਕਿਹਾ ਲੱਗਦੀ ਤਾਂ ਕੁਸਮ ਆ, ਚੱਲ ਪੁੱਛ ਹੀ ਲੈਣੀ ਆ।
ਹਾਂ, ਨਹੀਂ ਕਿੱਧਰ ਆਏ ਤੁਸੀਂ?
ਇੱਥੇ ਆਈ ਉਹਦੇ ਸੂਟ, ਮੈਂ ਕਿਹਾ ਚੱਲ ਲੈ ਕੇ ਆਉਣੀ ਆ ਗਰਮੀਆਂ ਵਾਲੇ।
ਇੱਥੋਂ?
ਹਾਂ,
ਹਾਂ ਚੱਲ ਹੁਣ ਨਾ ਸੂਟ ਦੇਖ ਲੈ, ਫਿਰ ਆਪਾਂ ਘਰ ਚੱਲਦੇ ਆ, ਹੁਣ ਨਹੀਂ ਇੱਦਾਂ ਜਾਣਾ।
ਨਹੀਂ ਸੂਟ ਤਾਂ ਮੈਂ ਦੇਖ ਲਏ ਆ, ਮੈਂ ਸੂਟ ਤਾਂ ਦੇਖ ਲਏ ਆ।
ਠੀਕ ਹੈ, ਘਰ ਜਾ ਕੇ ਹੁਣ ਜਾ ਕੇ ਹੋ ਕੇ ਜਾਣਾ ਘਰੋਂ, ਠੀਕ ਹੈ?
ਇਹਦੇ ਸਾਰੇ ਡਬਲ
ਹਾਂ, ਨਹੀਂ ਕੋਈ ਨਹੀਂ, ਲੱਗ ਹੀ ਆ ਘਰ ਇੱਥੇ।
ਆਹੋ ਹਾਂ, ਲੱਗ ਗਈ ਬਸ ਪੰਜ ਮਿੰਟ ਚ ਪਹੁੰਚ ਜਾਣਾ ਸੀ। ਦਿਖਾ ਦੇ ਬੇਟਾ ਸੂਟ ਜਲਦੀ ਜਲਦੀ,
ਅੱਛਾ ਅੱਛਾ,
ਲਓ ਜੀ ਲਓ, ਸੂਟ ਦੇਖੋ।
ਮੈਨੂੰ ਵੀ ਦੇ ਦੇ ਜਲਦੀ ਜਲਦੀ।
ਚੱਲ ਕਰਤੇ ਮੇਰੇ ਸੂਟ ਪੈਕ ਕਰਤੇ।
ਹਾਂਜੀ, ਤੁਹਾਡੇ ਖਾਤੇ ਆ ਲਓ, ਤੁਹਾਡੇ ਹੋ ਗਏ ਜੀ।
ਅੱਛਾ ਠੀਕ ਠੀਕ ਠੀਕ।
ਤੁਸੀਂ ਲੈ ਜਾਓ ਭੈਣ ਜੀ, ਹੁਣ ਦੂਜੇ ਗਾਹਕ ਨੂੰ ਸੈਂਡ ਕਰ ਦਿਓ। ਲਓ ਜੀ, ਓਕੇ।
ਚੱਲ ਆਹ ਦੇ ਦੇ, ਆਹ ਕਰ ਦੇ ਪੈ ਖੜਿਆ। ਹੁਣ ਮੇਰੀ ਸਹੇਲੀ ਮਿਲੀ, ਹੁਣ ਤੂੰ ਜਲਦੀ ਜਲਦੀ ਕਰ ਦੇ ਜਿਹੜਾ ਹੈਗਾ ਪਸੰਦ ਆ ਗਿਆ।
ਲਓ ਜੀ ਘਰ।
ਹਾਂ,
ਲਓ ਜੀ ਲਓ।
ਠੀਕ ਹੈ ਨਾ? ਦੇ ਦੋ ਹੁਣ ਜਿਹੜਾ ਮਰਜ਼ੀ। ਚੱਲ ਇੱਕ ਮਿੰਟ ਰੁਕ, ਮੈਂ ਪੈਸੇ ਦੇ ਦਾਂ।
ਅੱਛਾ।
ਅੰਕਲ ਜੀ ਗੂਗਲ ਪੇ ਕਰਦਾ?
ਸਾਢੇ ਛੇ ਸੌ।
ਠੀਕ ਹੈ।
ਲਓ ਜੀ।
ਕੁਸਮ ਏਦਾਂ ਕਰ, ਤੂੰ ਨਾ ਹੁਣ ਰਹਿਣ ਦੇ, ਮੈਨੂੰ ਜਾਣ ਦੇ, ਨਹੀਂ ਤਾਂ ਏਦਾਂ ਕਰ, ਤੂੰ ਮੈਨੂੰ ਨਾ ਆਪਣਾ ਨੰਬਰ ਦੇ ਦੇ, ਮੈਂ ਫੇਰ ਆ ਜਾਊਂਗੀ ਕਿਸੇ ਦਿਨ।
ਨਹੀਂ ਨਹੀਂ, ਨੰਬਰ ਵੀ ਲੈ ਲਈ ਤੂੰ। ਹੁਣ ਪਤਾ ਕੀ, ਹੁਣ ਲੱਗੇ ਆਈ, ਹੁਣ ਤੂੰ ਹੋ ਕੇ ਜਾ, ਹੁਣ ਨਹੀਂ ਮੈਂ ਏਦਾਂ ਜਾਣ ਦੇਣਾ।
ਹਾਂ,
ਠੀਕ ਹੈ?
ਪਤਾ ਕੀ ਆ, ਘਰ ਨੂੰਹ ਵੀ ਮੇਰੀ ਇਕੱਲੀ ਆ ਨਾ, ਤੇ ਮੈਂ ਫੇਰ ਆ ਜਾਊਂਗੀ।
ਨਹੀਂ ਕੋਈ ਗੱਲ ਨਹੀਂ, ਨੋ ਕੱਲੀ ਹੈ, ਨੌ ਦਸ ਮਿੰਟ ਤੂੰ ਆ ਜਾ ਘਰ, ਫੇਰ ਬਾਅਦ ਚ ਭਾਵੇਂ ਜਦੋਂ ਦਿਲ ਕਰੇਗਾ ਤੂੰ ਆ ਜੀ। ਹੁਣ ਚੱਲ ਲੱਗੇ ਆਈ ਹੈ।
ਹਾਂ ਚੱਲ ਠੀਕ, ਚੱਲ ਠੀਕ ਆ। ਕੁਸਮ ਇਹ ਆ ਤੇਰਾ ਘਰ?
ਹਾਂ ਇਹ ਹੈ ਮੇਰਾ, ਇਹ ਵੱਡੇ ਮੁੰਡੇ ਦੀ ਹੈ, ਛੋਟੇ ਮੁੰਡੇ ਦੀ ਹੈ ਇੱਧਰ।
ਹਾਂ, ਘਰ ਤਾਂ ਬਹੁਤ ਸੋਹਣਾ ਆ। ਅੱਛਾ, ਘਰ ਤਾਂ ਬਹੁਤ ਸੋਹਣਾ ਆ।
ਇਹ ਬੋਟੀਆਂ ਦੇ ਕੰਮ ਦੇਖ ਲੈ, ਪੱਗਾਂ ਕਿੱਦਾਂ ਗੇਟ ਤੇ ਖੜਕਾ ਲਾਈਆਂ ਐ।
ਚੰਗਾ ਪੈਸਾ ਲਾਇਆ ਆ। ਹਮ, ਉਹ ਲਾ ਲਿਆ ਉਹਨਾਂ ਨੇ ਵੀ ਵੀ ਮੀਂਹ ਹਟਿਆ ਮਾੜਾ ਜਿਹਾ ਵੀ ਚੱਲ ਹਨਾ ਕੱਪੜੇ ਕੁਪੜੇ ਪਾ ਦਈਏ ਸੁੱਕਣੇ।
ਹਾਂ ਪਰ ਤੁਸੀਂ ਉੱਧਰ ਪਾ ਦਿਓ, ਉੱਪਰ ਪਾ ਦਿਓ।
ਹਮ, ਚੱਲ ਕੋਈ ਨੀ, ਘਰਾਂ 'ਚ ਏਦਾਂ ਹੀ ਹੁੰਦਾ।
ਹਾਂ ਇਹ ਤਾਂ ਹੈ ਹੀ ਹੈ। ਹੂੰ ਕੀ ਕਰਨ ਡਈ ਸੀ?
ਮੰਮਾ ਆ ਵੀ ਗਏ ਤੁਸੀਂ?
ਹੋਰ ਆਹ ਤੇਰੀ ਮਾਸੀ ਹੈ, ਮੇਰੀ ਬਚਪਨ ਦੀ ਸਹੇਲੀ।
ਸਤਿ ਸ਼੍ਰੀ ਅਕਾਲ, ਕੀ ਹਾਲ ਬੇਟਾ?
ਉਹ ਸਤਿ ਸ਼੍ਰੀ ਅਕਾਲ ਆਂਟੀ। ਹਾਂਜੀ ਹਾਂਜੀ ਠੀਕ ਆ।
ਇਹ ਮੈਨੂੰ ਬਾਜ਼ਾਰ ਮਿਲੇ ਤਾਂ ਮੈਂ ਕਿਹਾ ਆ ਜਾ, ਹੁਣ ਮੈਂ ਘਰ ਲੈ ਕੇ ਜਾਣਾ, ਇੱਦਾਂ ਨਹੀਂ ਜਾਣਾ ਤੁਹਾਨੂੰ ਭੇਜਣਾ।
ਅੱਛਾ ਅੱਛਾ, ਆਜੋ ਆਜੋ। ਆਜੋ।
ਚਲ ਆ ਜਾਓ, ਇੱਥੇ ਬੈਠ ਅੜੀਏ,
ਬੈਠੋ ਮੰਮਾ ਤੁਸੀਂ, ਮੈਂ ਪਾਣੀ ਲੈ ਕੇ ਆਈ।
ਲੈ ਆ ਜਾ। ਹੋਰ ਗੁਰਮੀਤ ਸੁਣਾ ਹੁਣ ਕਿੱਦਾਂ ਪਰਿਵਾਰ, ਬੱਚੇ ਵਿਆਹ ਤੇ?
ਹਾਂ ਠੀਕ ਆ, ਬਸ ਠੀਕ ਆ, ਸਭ ਠੀਕ ਠਾਕ ਆ। ਹੋਰ ਬੇਟਾ ਅ, ਵੱਡਾ ਵਿਆਹਤਾ ਆ, ਗੁੜੀਆ ਵੀ ਵਿਆਹਤੀ ਆ, ਇੱਕ ਛੋਟਾ ਆ ਉਹ ਵਿਆਹਣ ਵਾਲਾ ਆ।
ਅੱਛਾ ਠੀਕ ਹੈ।
ਹਾਂ, ਬੜੇ ਚਿਰਾਂ ਬਾਅਦ ਮਿਲੀਆਂ ਹਨਾ, ਮੈਨੂੰ ਬੜੀ ਖੁਸ਼ੀ ਹੋਈ ਆ।
ਹੋਰ ਹੋਰ ਮੈਨੂੰ ਆਪ ਨੂੰ ਬੜੀ ਖੁਸ਼ੀ ਹੋਈ ਹੈ। ਹੈਂ ਉਹ ਇਕੱਠੀਆਂ ਸੀਗੀਆਂ ਹੈ ਨਾ, ਕਿੰਨਾ ਮਜ਼ਾ ਸੀ ਉਦੋਂ ਪੜ੍ਹਦੀਆਂ ਸੀ ਜਦੋਂ, ਸਕੂਲ ਜਾਣਾ, ਕਾਲਜ ਵੀ ਇਕੱਠੀਆਂ ਰਹੀਆਂ।
ਹਾਂ, ਆਹੋ ਕਿੰਨਾ ਹਮ, ਆਹੋ। ਅੱਜ ਜਦੋਂ ਮੈਂ ਘਰੋਂ ਨਿਕਲੀ ਆ, ਮੈਂ ਸੋਚਿਆ ਥੋੜੀ ਸੀਗਾ ਕਿ ਤੂੰ ਮਿਲ ਜਾਣਾ ਮੈਨੂੰ ਹਨਾ।
ਹਾਂ ਮੈਂ ਵੀ ਇੱਕ ਦਿਨ ਸੋਚਣ ਦੀ ਸੀ ਵੀ ਕਿਤੇ ਗੁਰਮੀਤ ਕਰੇ ਹੁਣ ਇੱਦਾਂ ਹੀ ਮਿਲਣੀ ਹੈ, ਇੱਦਾਂ ਤਾਂ ਕਿੱਥੇ ਹੁਣ ਇੱਕ ਦੂਜੀ ਕੋਲ ਨੰਬਰ ਨੰਬਰ ਵੀ ਹੈ ਨਹੀਂ।
ਹਾਂ, ਆਹੋ ਆਹੋ ਹਾਂ, ਅੱਛਾ ਅੱਛਾ।
ਮੈਂ ਵੀ ਬਾਹਰ ਚੱਲ ਗਈ ਸੀ, ਕਦੀ ਇੱਥੇ ਰਹਿੰਦੇ ਕਦੀ ਉੱਥੇ ਰਹਿੰਦੇ, ਤੇ ਬਸ ਇੱਦਾਂ ਹੀ ਹੈ।
ਅੱਛਾ ਅੱਛਾ।
ਤਾਂ ਹੁਣ ਕਿੱਥੇ ਮਿਲ ਹੁੰਦਾ, ਇਹ ਤੇ ਰੱਬ ਨੇ ਅੱਜ ਉੱਦਾਂ ਹੀ ਮਿਲਾਤਾ।
ਆਹੋ, ਇਹ ਤਾਂ ਰੱਬ ਸਬੱਬੀ ਮਿਲ ਗਏ ਆ, ਨਹੀਂ ਤਾਂ ਕਿੱਥੇ ਮਿਲ ਹੁੰਦਾ, ਵਿਛੋੜੇ ਪੈ ਜਾਂਦੇ ਆ ਜਾਂ ਪਹਿਲਾਂ ਸਕੂਲਾਂ ਦੇ ਟਾਈਮ ਦੇ ਵਿੱਚ, ਮੁੜ ਕੇ ਕਿੱਥੇ ਵਿਆਹ ਵੀ ਹੋ ਜਾਂਦੇ, ਆਪਣੀ ਗ੍ਰਸਤੀ 'ਚ ਰੁੱਝ ਜਾਈਦਾ, ਫੇਰ ਕਿੱਥੇ ਮਿਲ ਮਿਲਾਪ ਹੁੰਦੇ ਆ।
ਹਾਂ ਬਸ ਬਸ। ਹੋਰ
ਹੁਣ ਤੂੰ ਤਾਂ ਫਿਰ ਵੀ ਮੈਨੂੰ ਮਿਲ ਗਈ ਆ, ਤੇ ਉਹ ਬੱਬੀ ਹੁੰਦੀ ਸੀ ਸਾਡੀ ਸਹੇਲੀ, ਫਿਰ ਸੋਨੂੰ ਹੁੰਦੀ ਸੀਗੀ, ਕਿੱਥੇ ਮਿਲਦੀਆਂ ਆ, ਕੋਈ ਨਹੀਂ ਮੇਲ ਮਿਲਾਪ ਹੁੰਦਾ ਹੈਗਾ ਤਾਂ।
ਹਾਂ, ਕਿੱਥੇ ਮਿਲਦੀਆਂ ਅੜੀਏ? ਹਾਂ, ਕੋਈ ਨਹੀਂ ਮਿਲਦਾ, ਇਹ ਤਾਂ ਕਿਤੇ ਹੈਗਾ, ਕਿਤੇ ਕੋਈ ਕਿਤੇ ਵਿਆਹੀ ਜਾਂਦੀ, ਕੋਈ ਕਿਤੇ ਵਿਆਹੀ ਜਾਂਦੀ ਹੈ ਨਾ।
ਹਾਂ, ਕਿਤੇ ਵਿਆਹੀ ਜਾਂਦੀ ਆ। ਮੇਰੇ ਪੇਕੇ ਆ ਨਾ ਉਧਰ ਹੁਸ਼ਿਆਰਪੁਰ, ਤੇ ਉਹ ਉੱਥੇ ਵਿਆਹੀ ਹੋਆ ਬਹਾਦਰਪੁਰ, ਤੇ ਮੈਂ ਕਦੀ ਕਦਾਈ ਕਿਤੇ ਜਾਵਾਂ ਨਾ ਉੱਦਾਂ ਹੁਣ ਟਾਈਮ ਹੀ ਨਹੀਂ ਲੱਗਦਾ।
ਹੋਰ ਠੀਕ ਠਾਕ ਹੈ ਘਰ? ਅੱਛਾ।
ਪਹਿਲਾਂ ਪਹਿਲਾਂ ਮਿਲ ਮੁਲ ਆਈਦਾ ਸੀਗਾ, ਹੁਣ ਟਾਈਮ ਹੀ ਨਹੀਂ ਲੱਗਦਾ ਹੈਗਾ, ਮਸੀਂ ਕਿਤੇ ਉੱਥੇ ਜਾਣ ਦੇ ਟਾਈਮ ਲੱਗਦਾ ਆ।
ਹਾਂ, ਇਹ ਤਾਂ ਹੈ ਹੀ। ਠੀਕ।
ਤੇ ਇੱਦਾਂ ਕਰਕੇ ਗ੍ਰਸਤੀ ਦੇ ਵਿੱਚ ਕਿੱਥੇ ਨਿਕਲ ਹੁੰਦਾ ਆ।
ਅਮਨ, ਪਾਣੀ ਲੈ ਆਓ।
ਆ ਗਈ ਮੰਮਾ। ਆ ਲਓ।
ਲੈ ਲੈ ਤੂੰ।
ਆ ਮੰਮਾ ਤੁਸੀਂ।
ਹੋਰ ਭਾਬੀ ਕਿੱਥੇ ਤੇਰੀ? ਬੁਲਾ ਬੁਲਾ ਹਾਂ ਉਹਨਾਂ ਨੂੰ ਵੀ।
ਭਾਬੀ ਇੱਥੇ ਹੀ ਹੋਣੇ ਆ। ਮੈਂ ਬੁਲਾਉਣੀ ਆ ਤੇ ਮੈਂ ਬੁਲਾਉਂਦੀ ਆ।
ਹੋਰ ਦੱਸ ਗੁਰਮੀਤ, ਤੂੰ ਛੱਡ ਆਈ ਚਾਹ ਪਾਣੀ, ਨਾਲੇ ਚਾਹ ਪਾਣੀ ਬਣਾਓ ਕੋਈ।
ਹੋਰ ਠੀਕ ਆ। ਕੁਸਮ ਪਤਾ ਕੀ ਆ, ਚੱਲ ਮੈਂ ਤੇਰੇ ਕਹਿਣ ਤੇ ਹਨਾ ਉੱਥੋਂ ਆ ਤਾਂ ਗਈ ਆ, ਮੈਨੂੰ ਨਾ ਜਲਦੀ ਬੜੀ ਆ, ਮੇਰੀ ਨੂੰਹ ਹੈ ਨਹੀਂ ਘਰ, ਉਹ ਪੇਕਿਆਂ ਦੇ ਗਈ ਓ ਆ, ਤੇ ਮੈਂ ਨਾ ਜਲਦੀ ਜਾਣਾ ਆ, ਤੇ ਸੱਸ ਮੇਰੀ ਇਕੱਲੀ ਆ ਘਰ।
ਨਹੀਂ ਨਹੀਂ, ਕੋਈ ਗੱਲ ਨਹੀਂ। ਚੱਲ ਜੀ, ਦਸ ਮਿੰਟ ਚਾਹ ਪੀ ਕੇ ਚੱਲ ਜੀ ਬਸ।
ਆਹੋ, ਸੱਸ ਵੀ ਮੇਰੀ ਘਰ ਇਕੱਲੀ ਆ ਨਾ।
ਸੱਸ ਵੀ ਹੈਗੀ ਐ?
ਹੋਰ ਹੈਗੀ ਸੱਸ ਮੇਰੀ, ਮੇਰੇ ਨਾਲ ਵੀ ਜਵਾਨ ਆ ਹਜੇ ਤੱਕ।
ਹੂੰ ਹੂੰ ਚੱਲ ਮੈਂ ਕਹਿੰਨੀ ਲੈ ਰੂਬੀ,
ਹੋਰ। ਹਾਂ।
ਕਹਿ ਕੇ ਆਈ ਮੰਮਾ, ਆਉਂਦੇ ਹੋਣੇ ਆ।
ਕਹਿ ਦੇ ਜਲਦੀ, ਮਾਸੀ ਨੇ ਜਾਣਾ ਹੈ ਫਿਰ।
ਆਈ।
ਸਤਿ ਸ਼੍ਰੀ ਅਕਾਲ।
ਰੂਬੀ, ਇਹ ਮੇਰੀ ਸਹੇਲੀ ਐ, ਅਸੀਂ ਇਕੱਠੀਆਂ ਪੜ੍ਹੀਆਂ ਸਕੂਲ ਵੀ ਕਾਲਜ ਵੀ, ਤੇ ਅੱਜ ਅਚਾਨਕ ਹੀ ਬਾਜ਼ਾਰ ਟੱਕਰ ਗਈ, ਤੇ ਮੈਂ ਕਿਹਾ ਚੱਲ ਘਰ ਦਸ ਮਿੰਟ ਲੱਗ ਕੇ ਆਈ ਐ ਹੁਣ, ਤੇ ਹੁਣ ਮੈਂ ਲੈ ਕੇ ਜਾਣਾ ਤੈਨੂੰ ਘਰ। ਹਾਂ, ਤੇ ਚਾਹ ਪਾਣੀ ਕੋਈ ਲਿਆਓ ਬੇਟਾ।
ਹੂੰ। ਨਹੀਂ ਨਹੀਂ ਕੁਸਮ, ਖੇਚਲ ਨਹੀਂ ਕਰਨੀ ਕੋਈ ਵੀ, ਮੈਂ ਚਾਹ ਨਹੀਂ ਪੀਣੀ ਹੈਗੀ, ਮੈਂ ਚਾਹ ਪੀਂਦੀ ਨਹੀਂ ਹੈ।
ਕੋਈ ਗੱਲ ਨਹੀਂ, ਦੁੱਧ ਤੱਤਾ ਕਰ ਲੈਂਦੇ ਅਸੀਂ।
ਨਹੀਂ ਨਹੀਂ, ਦੁੱਧ ਵੀ ਨਹੀਂ ਪੀਣਾ ਹੈਗਾ, ਨਹੀਂ ਨਹੀਂ।
ਚੱਲ ਕੌਫੀ ਬਣਾ ਲੈਂਦੇ ਆ।
ਚੱਲ ਜੇ ਤੁਸੀਂ ਕਹਿੰਦੇ ਕੌਫੀ ਬਣਾ ਲਓ, ਕੌਫੀ ਪੀ ਲਾਂਗੀ।
ਚੱਲ ਲੈ ਆਈ ਬੇਟਾ, ਕੌਫੀ ਲੈ ਆ ਬਣਾ ਕੇ।
ਹਾਂ।
ਆਹੋ।
ਉੱਦਾਂ ਖੇਚਲ ਦੀ ਕੋਈ ਲੋੜ ਨਹੀਂ ਸੀਗੀ ਇੰਨੀ, ਹੈ ਨਾ, ਕੀ ਆ, ਕੋਈ ਨਹੀਂ।
ਨਹੀਂ, ਕੋਈ ਨਹੀਂ, ਖੇਚਲ ਕਾਹਦੀ ਗੱਲ ਹੈ।
ਦੇਖ ਤਾਂ ਕੁੜੀ ਲਾਗੇ ਬੈਠੀ, ਉਹਨੂੰ ਨੀ ਕਿਹਾ ਚਾਹਣਾ ਰੂਬੀ ਚਾਹ ਬਣਾ ਲਿਆ। ਆਹ ਪਤਾ ਨੀ ਕਿੱਥੋਂ ਸਹੇਲੀ ਆ ਗਈ ਇਹਦੀ। ਅੱਗੇ ਇੰਨੇ ਚਿਰ ਹੋ ਗਿਆ ਮੇਰੇ ਵਿਆਹ ਨੂੰ ਹੋਏ ਨੂੰ, ਉਦੋਂ ਤਾਂ ਕੋਈ ਸਹੇਲੀ ਸੁਹੇਲੀ ਆਈ ਨਹੀਂ, ਹੁਣ ਪਤਾ ਨੀ ਕਿੱਥੋਂ ਆ ਗਈ ਸਹੇਲੀ। ਸਹੇਲੀਆਂ ਬਣਾਈਆਂ ਫਿਰ ਤਾਂ। ਚਾਹ ਬਣਾ ਹੁਣ, ਚਾਹ ਨਹੀਂ ਪੀਣੀ, ਕੌਫੀ ਪੀਣੀ ਹੈ।
ਫੇਰ ਆਈ ਅੜੀਏ ਕਿਸੇ ਦਿਨ, ਹੁਣ ਪਤਾ ਲੱਗ ਗਿਆ ਨਾ ਘਰ ਦਾ, ਮੈਨੂੰ ਫੋਨ ਕਰ ਲਈ ਤੇ ਮੇਰਾ ਨੰਬਰ ਲੈ ਜੀ ਹਨਾ।
ਪ੍ਰਾਹੁਣੇ ਆਈ ਆ। ਹਾਂ, ਆਉਂਗੀ ਮੈਂ। ਆਹੋ, ਨਹੀਂ ਕੋਈ ਨਹੀਂ, ਫਿਰ ਮੈਂ ਖੁੱਲ੍ਹਾ ਟਾਈਮ ਕੱਢ ਕੇ ਆਉਂਗੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਰਹੂੰਗੀ ਤੁਹਾਡੇ ਕੋਲ।
ਹਾਂ, ਫਿਰ ਆਪਾਂ ਗੱਪਾਂ ਮਾਰਾਂਗੇ, ਜ ਜ਼ਿਆਦਾ ਜਿਹੜੀਆਂ ਗੱਪਾਂ ਮਾਰਾਂਗੇ, ਬੈਠਾਂਗੇ, ਦੁੱਖ ਸੁੱਖ ਫੋਲਾਂਗੇ, ਠੀਕ ਹੈ ਨਾ?
ਹਾਂ। ਆਹੋ। ਹਾਂ। ਆਹੋ।
ਹਾਂ, ਚਲੋ ਹੋਰ।
ਹੋਰ ਕੁਸਮ ਭਾਜੀ?
ਭਾਜੀ ਤੜੀਏ ਹੈ ਨਹੀਂ ਭਾਜੀ ਦਾ ਤੇ।
ਹਾਂ, ਸੱਚੀ? ਕਦੋਂ ਕੁਸਮ ਇੱਦਾਂ ਹੈਂ? ਚੱਲ ਕੋਈ ਨਹੀਂ, ਕੋਈ ਨਹੀਂ, ਚੁੱਪ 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 ਕਰ, ਚੁੱਪ। ਸੋਰੀ, ਮੈਨੂੰ ਨਾ ਪਤਾ ਨਹੀਂ ਸੀਗਾ।
ਮੰਮਾ, ਏਦਾਂ ਨਾ ਕਰਿਆ ਕਰੋ ਹਾਂ ਤੁਸੀਂ ਹੁਣ।
ਚੁੱਪ ਕਰ, ਚੁੱਪ। ਚੁੱਪ ਕਰ ਜਾ, ਮੈਨੂੰ ਨਾ ਪਤਾ ਨਹੀਂ ਸੀਗਾ, ਮੈਂ ਤਾਂ ਤਾਂ ਪੁੱਛਿਆ, ਮੈਂ ਕਿਹਾ ਚੱਲ ਕਹਿੰਦੀ ਆ ਨਾ ਸ਼ਾਇਦ ਉਹ ਵੀ ਬਾਹਰ ਹੀ ਹੋਊਗੇ ਕਿਤੇ।
ਚਲੋ ਚੁੱਪ ਕਰੋ।
ਚੱਲ ਚੁੱਪ ਕਰ।
ਮੰਮਾ, ਚਲੋ ਬਸ ਕਰੋ।
ਚੁੱਪ ਚੁੱਪ, ਮੈਂ ਰਵਾਣਾ ਨਹੀਂ ਸੀਗਾ, ਮੈਂ ਤਾਂ ਉੱਦਾਂ ਹੀ ਸਹਿਜ ਸੁਭਾਈ ਪੁੱਛ ਬੈਠੀ, ਮੈਨੂੰ ਪਤਾ ਨਹੀਂ ਸੀਗਾ।
ਉਹ ਆਂਟੀ, ਕੋਈ ਵੀ ਮੰਮਾ ਨੂੰ ਪੁੱਛਦਾ ਨਾ, ਫਿਰ ਬਸ ਏਦਾਂ ਹੀ ਰੋਣ ਲੱਗ ਪੈਂਦੇ ਆ।
ਹਾਂ। ਨਹੀਂ ਨਹੀਂ, ਚੁੱਪ ਕਰ, ਚੁੱਪ, ਰੋਣਾ ਨਹੀਂ। ਫਿਰ ਕੀ ਹੁਣ ਰੋ ਕੇ ਕੋਈ ਫਾਇਦਾ ਥੋੜ੍ਹੀ ਹੈਗਾ, ਹੁਣ ਰੋਣ ਦਾ ਕੀ ਫਾਇਦਾ ਆ? ਜੋ ਹੋਣਾ ਉਹ ਤਾਂ ਹੋ ਹੀ ਗਿਆ, ਹੁਣ ਰੱਬ ਦੇ ਭਾਣੇ ਵਿੱਚ ਰਹਿਣਾ ਹੀ ਪੈਣਾ ਆ, ਕੀ ਕਰਨਾ ਹੁਣ।
ਬੱਚੇ ਹੈਗੇ, ਬੱਚਿਆਂ ਵਾਲਾ ਦੇਖਿਆ ਕਰ, ਇਹਨਾਂ ਨਾਲ ਹੀ ਆ ਹੁਣ ਜ਼ਿੰਦਗੀ ਸਾਰੀ ਕੱਢਣੀ ਤਾਂ ਹੋਰ ਕੀ ਆ ਤਾਂ।
ਇਹ ਤਾਂ ਬਸ ਹੁਣ ਮੈਨੂੰ ਇਹਦਾ ਕਰਨਾ ਮੈਂ ਰਿਸ਼ਤਾ ਕਿਤੇ, ਬਸ ਵਿਆਹ ਦੇਣੀ ਹੈ ਕੁੜੀ ਹੁਣ।
ਅੱਛਾ। ਹੂੰ।
ਤੇ ਬਾਕੀ ਮੁੰਡੇ ਤਾਂ ਚਲੋ ਆਪਣੇ ਵੀ ਹੋ ਗਏ ਆਪਣੇ ਆਪਣੇ ਦੂਜੇ।
ਆਹੋ ਚਲੋ ਮੁੰਡਿਆਂ ਦੀ ਤਾਂ ਕੋਈ ਨੀ, ਕੁੜੀਆਂ ਦੀ ਜ਼ਿਆਦਾ ਟੈਨਸ਼ਨ ਹੁੰਦੀ ਆ ਹਨਾ ਮਾਂ ਨੂੰ।
ਮੰਮਾ, ਤੁਸੀਂ ਚਲੋ ਬੈਠੋ, ਗੱਲਾਂ ਕਰੋ ਤੇ ਮੈਂ ਮਾੜੇ ਆਈ, ਠੀਕ ਆ।
ਆਹ ਲਿਓ।
ਕੁੜੀ ਤਾਂ ਤੇਰੀ ਸੋਹਣੀ ਆ ਕੁਸਮ, ਉਹਦਾ ਤੇਰੇ ਵਰਗੀ ਆ।
ਦੇਖਾਂ ਕੋਈ ਹੈ ਕੋਈ ਚੰਗਾ ਮੁੰਡਾ ਤਾਂ ਦੱਸੀ ਮੈਨੂੰ, ਮੈਂ ਹੁਣ ਕਰ ਦੇਣਾ ਅੜੀ ਰਿਸ਼ਤਾ।
ਲੈ, ਇਹ ਤਾਂ ਰੱਬ ਨੇ ਮੇਰੀ ਬੜੀ ਲਾਗੇ ਹੋ ਕੇ ਸੁਣੀ ਆ। ਇਹ ਤਾਂ ਪੈਸਾ ਮੇਰੇ ਕੋਲ ਖੁਦ ਚੱਲ ਕੇ ਆਉਣ ਦਿਆ ਆ। ਲੈ, ਉਹਨੇ ਆਪੇ ਕਹਿ ਦਿੱਤਾ ਕਿ ਮੇਰੀ ਮੈਂ ਆਪਣੀ ਕੁੜੀ ਵਾਸਤੇ ਰਿਸ਼ਤਾ ਦੇਖਣ ਡਈ ਆ। ਚੱਲ ਇੱਦਾਂ ਕਰਦੀ, ਮੈਂ ਵੀ ਮੌਕੇ 'ਤੇ ਚੌਕਾ ਮਾਰ ਹੀ ਦਿੰਦੀ ਆ। ਮੈਂ ਕਹਿ ਹੀ ਦਿੰਦੀ ਇਹਨੂੰ ਕਿ ਮੇਰਾ ਵੀ ਮੁੰਡਾ ਹੈਗਾ ਆ, ਉਹਦੇ ਬਾਰੇ ਦੇਖ ਲਾ, ਸੋਚ ਲਾ ਉਹਦੇ ਬਾਰੇ। ਚੱਲ ਕਹਿ ਕੇ ਦੇਖ ਹੀ ਲੈਂਦੀ ਆ। ਪੈਸਾ ਵੀ ਮੇਰੇ ਕੋਲ ਖੁਦ ਚੱਲ ਕੇ ਆਉਣ ਦਿਆ, ਜਿੱਦਾਂ ਨਾ ਰੱਬ ਨੇ ਮੈਨੂੰ ਖੁਦ ਇਹਨਾਂ ਦੇ ਕੋਲ ਭੇਜਿਆ। ਜਾ ਗੁਰਮੀਤ ਕੁਰੇ, ਉੱਧਰ ਬੜਾ ਪੈਸਾ ਆ, ਉੱਧਰ ਤੇਰੀਆਂ ਸਾਰੀਆਂ ਰੀਝਾਂ ਪੂਰੀਆਂ ਹੋਣੀਆਂ ਆ। ਇਹ ਕੁੜੀ ਜਿਹੜੀ ਆ ਨਾ, ਇਹਨੇ ਮੇਰਾ ਘਰ ਭਰ ਕੇ ਰੱਖ ਦੇਣਾ, ਕਿਤੇ ਮੈਨੂੰ ਸਮਾਨ ਰੱਖਣ ਨੂੰ ਜਗ੍ਹਾ ਨਹੀਂ ਮਿਲਣੀ। ਮੈਨੂੰ ਤਾਂ ਜਾ ਕੇ ਲੱਗਦਾ ਹੁਣ ਕਮਰੇ ਵੀ ਖਾਲੀ ਕਰਨੇ ਪੈਣੇ ਆ ਆਪਣੇ। ਇਹਨੇ ਤਾਂ ਕੁੜੀ ਨੇ ਮੇਰਾ ਸਾਰਾ ਅੰਦਰ ਬਾਹਰ ਭਰ ਦੇਣਾ ਆ। ਲੈ, ਇਹ ਤਾਂ ਬਹੁਤ ਜ਼ਿਆਦਾ ਹੀ ਵਧੀਆ ਹੋਇਆ ਆ। ਚੱਲ ਜੇ ਕਿਤੇ ਪਰਮਾਤਮਾ ਇਹ ਗੱਲ ਬਣਾ ਦੇਵੇ ਨਾ, ਗੁਰਮੀਤ ਕੌਰੇ ਤੇਰੇ ਤਾਂ ਵਾਰੇ ਨਿਆਰੇ ਹੋ ਜਾਣੇ, ਵਾਰੇ ਨਿਆਰੇ ਹੋ ਜਾਣੇ ਆ। ਉਹ ਨੰਗ ਜਿਹੀ ਦੇ ਕੋਲੋਂ ਮੈਨੂੰ ਕੀ ਮਿਲਿਆ ਆ? ਕੱਖ ਨਹੀਂ ਮਿਲਿਆ। ਉਹਨੇ ਤਾਂ ਵਾਧੂ ਦੀਆਂ ਮੈਨੂੰ ਟੈਨਸ਼ਨਾਂ ਹੀ ਦਿੱਤੀਆਂ ਆ। ਚੱਲ ਪਰਮਾਤਮਾ ਕਰੇ ਇਹ ਮੇਰੀ ਜਿਹੜੀ ਆ ਸੋਚ ਆ ਨਾ, ਇਹ ਮੇਰੀ ਰੱਬ ਪੂਰੀ ਕਰ ਦੇਵੇ ਬਸ, ਹੋਰ ਮੈਨੂੰ ਕੁਛ ਨਹੀਂ ਚਾਹੀਦਾ। ਕੁਸਮ, ਜੇ ਤੂੰ ਕਵੇਂ ਤਾਂ ਮੈਂ ਤੇਰੇ ਨਾਲ ਇੱਕ ਗੱਲ ਕਰਾਂ, ਮੇਰੇ ਮਨ ਵਿੱਚ ਹੁਣੇ ਹੁਣੇ ਖਿਆਲ ਆਇਆ ਆ।
ਦੱਸੋ ਕੀ ਗੱਲ ਹੈ?
ਮੈਂ ਕਹਿੰਦੀ ਸੀਗੀ ਭਈ ਪਹਿਲਾਂ ਆਪਾਂ ਜਦੋਂ ਕੁਆਰੀਆਂ ਸੀ ਉਦੋਂ ਆਪਾਂ ਇੱਦਾਂ ਗੱਲਾਂ ਬਾਤਾਂ ਕਰ ਕੁੜੀਆਂ ਕਰਦੀਆਂ ਹੀ ਹੁੰਦੀਆਂ ਗੱਲਾਂ ਬਾਤਾਂ ਹਨਾ।
ਆਹੋ, ਆਪਾਂ ਇੱਕੋ ਹੀ ਘਰ 'ਚ ਵਿਆਹੁਣਾ ਚਾਹੁੰਦੇ ਅਸੀਂ।
ਇਹ ਤਾਂ ਹੁਣ ਸਾਨੂੰ ਪਤਾ ਥੋੜ੍ਹੀ ਸੀਗਾ ਇੱਦਾਂ ਹਨਾ ਵੀ ਉਹ ਤਾਂ ਜਿੱਥੇ ਜਿੱਥੇ ਸੰਜੋਗ ਲਿਖੇ ਰੱਬ ਨੇ ਉੱਥੇ ਉੱਥੇ ਪਤਾ ਨਹੀਂ ਕੋਈ ਕਿਤੇ ਪਹੁੰਚ ਜਾਂਦਾ, ਕੋਈ ਕਿਤੇ ਪਹੁੰਚ ਜਾਂਦਾ ਹਨਾ।
ਹਾਂ
ਤੇ ਉਦੋਂ ਸਾਨੂੰ ਇੰਨਾ ਪਤਾ ਨਹੀਂ ਹੁੰਦਾ ਸੀ, ਕਹੀਦਾ ਸੀ ਅਸੀਂ ਇੱਕ ਘਰ ਹੀ ਜਾਣਾ ਜਾਂ ਇੱਕ ਪਿੰਡ ਹੀ ਵਿਆਹ ਕਰਾਉਣਾ ਵੀ ਚੱਲ ਆਪਾਂ ਮਿਲਦੀਆਂ ਵਰਤਦੀਆਂ ਰਵਾਂਗੇ।
ਹਾਂ, ਇਹ ਤਾਂ ਹੈ ਹੀ ਹੈ ਪਰ ਅੜੀਏ।
ਉਹ ਤਾਂ ਚੱਲ ਸਾਰਾ ਕੁਛ ਨਹੀਂ ਹੋਇਆ। ਤੇ ਜੇ ਤੂੰ ਕਵੇਂ ਮੇਰਾ ਬੇਟਾ ਆ ਤੇ ਉਹਦੇ ਵੱਲੋਂ ਦੇਖ ਲਾ।
ਕੀ ਕਰਦਾ ਬੇਟਾ?
ਉਹ ਪੜ੍ਹਦਾ ਆ, ਮਤਲਬ ਕਿ ਮੇਰਾ ਪੜ੍ਹਾਉਂਦਾ ਆ ਉਹ।
ਗੌਰਮੈਂਟ ਟੀਚਰ ਹੈ?
ਹਾਂ ਹਾਂ।
ਤੇ ਫੇਰ ਕੋਈ ਗੱਲ ਨਹੀਂ, ਫੇਰ ਤਾਂ ਬ- ਬਹੁਤ ਵਧੀਆ ਗੱਲ ਹੈ। ਚੱਲ ਸਾਡਾ ਰਿਸ਼ਤਾ ਬਣ ਜੂਗਾ, ਸਹੇਲੀਆਂ ਤੋਂ ਅਸੀਂ ਕੁੜਮਣੀਆਂ ਬਣ ਜਾਂਗੇ, ਹਨਾ।
ਆਹੋ ਦੇਖ ਲੈ ਜੇ ਤੇਰਾ ਮਨ ਮੰਨਦਾ ਆ ਤਾਂ। ਆਹੋ ਨਾਲੇ ਮਿਲਣਾ ਵਰਤਾਂਗੇ ਸਾਰੀ ਉਮਰ ਵਾਸਤੇ ਹਨਾ।
ਹਾਂ,
ਮੈਨੂੰ ਤੇਰੀ ਗੁੜੀਆ ਬਹੁਤ ਸੋਹਣੀ ਲੱਗੀ ਆ। ਤੇ ਉੱਦਾਂ ਵੀ ਸੰਸਕਾਰੀ ਆ, ਵਧੀਆ ਬੋਲਬਾਣੀ ਵੀ ਬਹੁਤ ਵਧੀਆ, ਮੈਨੂੰ ਇੱਦਾਂ ਦੀ ਨੂੰਹ ਚਾਹੀਦੀ ਆ।
ਕੋਈ ਨਹੀਂ, ਦੇਖ ਲੈਂਦੇ ਕਰਕੇ ਸਲਾਹ। ਹਾਂ, ਦੇਖ ਲੈਂਦੇ, ਮੈਨੂੰ ਵੀ ਠੀਕ ਹੈ, ਕੋਈ ਗੱਲ ਨਹੀਂ।
ਹੂੰ ਤਾਂ ਮੇਰੀ ਜਿਹੜੀ ਵੱਡੀ ਨੂੰਹ ਉਹ ਵੀ ਬਹੁਤ ਚੰਗੀ ਆ, ਮੇਰੇ ਕਹਿਣੇ 'ਚ ਆ, ਜਿੱਦਾਂ ਮੈਂ ਕਹਿੰਦੀ ਉੱਦਾਂ ਹੀ ਕਰਦੀ ਆ। ਤੇ ਮੈਨੂੰ ਤੇਰੀ ਗੁੜੀਆ ਵੀ ਬਹੁਤ ਸੋਹਣੀ ਲੱਗੀ ਆ।
ਚਲੋ ਜੇ ਤਾਂ ਮੈਨੂੰ ਕਿਹੜਾ ਮਾੜਾ, ਫਿਰ ਨੌਕਰੀ ਕਰਦੇ ਐ ਤਾਂ ਮੁੰਡਾ ਮਿਲ ਜੇ ਤਾਂ ਠੀਕ ਹੈ, ਕੁੜੀ ਦੀ ਵੀ ਪੜ੍ਹਾਈ ਪੂਰੀ ਹੋ ਜਾਣੀ ਹੁਣ ਬਸ।
ਦੇਖ ਲੈ ਜੇ ਤੇਰਾ ਮਨ ਮੰਨਦਾ ਤਾਂ। ਹੂੰ। ਲੈਣਾ ਦੇਣਾ ਮੈਂ ਨਾ ਲੈਣਾ ਦੇਣਾ ਮੈਂ ਕੁਛ ਨਹੀਂ, ਮੈਨੂੰ ਕਿਸੇ ਚੀਜ਼ ਦੇ ਕੋਈ ਲਾਲਚ ਨਹੀਂ ਹੈਗੀ।
ਚੱਲ ਕੋਈ ਨਹੀਂ, ਮੇਰੀ ਵੀ ਇੱਕ ਧੀ ਹੈ, ਜੋ ਸਰੇ ਬਣੇਗਾ ਕਰਾਂਗੇ।
ਮੈਂ ਤਾਂ ਬਸ ਨਾ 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 ਕੋਈ ਨਹੀਂ, ਮੈਨੂੰ ਤਾਂ ਬਸ ਕੁੜੀ ਕੁੜੀ ਚਾਹੀਦੀ ਘਰ ਸਾਂਭਣ ਵਾਲੀ, ਮੈਨੂੰ ਕਿਸੇ ਚੀਜ਼ ਦਾ ਲਾਲਚ ਹੈ ਨਹੀਂ। ਮੈਂ ਦੇਖ ਲਾ ਆਪਣੀ ਨੂੰਹ ਨੂੰ ਵੀ ਏਦਾਂ ਫੁੱਲਾਂ ਵਾਂਗੂ ਰੱਖਿਆ ਆ, ਉਹਨੂੰ ਵੀ ਮੈਂ ਕਦੀ ਨਹੀਂ ਕੋਈ ਤੰਗ ਪਰੇਸ਼ਾਨ ਨਹੀਂ ਕੀਤਾ, ਕਦੀ ਨਹੀਂ ਉਹਨੂੰ ਕਿਹਾ, ਉਹਨੂੰ ਵੀ ਏਦਾਂ ਹੀ ਬਸ ਆਪਾਂ ਵਿਆਹ ਕੇ ਲੈ ਆਏ ਸੀਗੇ ਚਾਰਾਂ ਕੱਪੜਿਆਂ 'ਚ ਹੀ, ਤੇ ਉਹਨੂੰ ਕਦੀ ਨਹੀਂ ਮੈਂ ਪਰੇਸ਼ਾਨ ਕੀਤਾ ਹੈਗਾ, ਐਨ ਫੁੱਲਾਂ ਵਾਂਗੂ ਰੱਖੀ ਆ ਨੂੰਹ ਆਪਣੀ ਮੈਂ, ਜਿਹਨੂੰ ਮਰਜ਼ੀ ਪਿੰਡ 'ਚ ਜਾ ਕੇ ਪੁੱਛ ਲਈ।
ਚੱਲ ਕੋਈ ਨਹੀਂ, ਦੇਖਦੀ ਆ, ਕਰਦੀ ਸਲਾਹ ਮੈਂ ਤਾਂ। ਤੇ
ਅਸੀਂ ਆਪਣੀਆਂ ਨੂੰਹਾਂ ਨੂੰ ਆਪਣੀਆਂ ਧੀਆਂ ਬਣਾ ਕੇ ਰੱਖਾਂਗੇ ਤੇ ਤਾਈਓ ਸਾਨੂੰ ਆਪਣੀਆਂ ਮਾਵਾਂ ਸਮਝਣਗੇ।
ਚੱਲ ਤੂੰ ਕਿਹੜੀ ਓਪਰੀ ਐ।
ਜੇ ਆਪਾਂ ਆਪਣੀਆਂ ਨੂੰਹਾਂ ਨੂੰ ਏਦਾਂ ਦੁਖੀ ਪਰੇਸ਼ਾਨ ਕਰਾਂਗੇ ਤਾਂ ਫਿਰ ਉਹਨਾਂ ਨੇ ਵੀ ਤਾਂ ਉੱਦਾਂ ਹੀ ਕਰਨਾ ਆ।
ਉਹ ਤੇ ਹੈ ਹੀ ਐ, ਪਰ ਅੜੀ ਕਰ ਜਾਂਦੀਆਂ, ਤੈਨੂੰ ਪਤਾ ਹੀ ਐ, ਨੂੰਹਾਂ ਕਰ ਜਾਂਦੀਆਂ ਥੋੜਾ ਬਹੁਤਾ, ਜਿੰਨਾ ਮਰਜ਼ੀ ਇਹਨਾਂ ਨੂੰ ਧੀਆਂ ਬਣਾ ਲਓ, ਬਣਦੀਆਂ ਤਾਂ।
ਆਹੋ। ਹਾਂ, ਨਹੀਂ ਨਹੀਂ, ਪਰ ਮੇਰੀ ਨੂੰਹ ਬੜੀ ਚੰਗੀ ਆ। ਆਹੋ। ਹਾਂ।
ਚੱਲ ਫਿਰ ਤਾਂ ਬਹੁਤ ਵਧੀਆ ਜੇ ਨੂੰਹ ਚੰਗੀ ਆ।
ਹੋਰ ਹੋਰ ਜਦ ਮੈਂ ਚੰਗੀ ਆ।
ਸਾਡੀ ਵੀ ਓਦਾਂ ਚੰਗੀ ਆ, ਪਰ ਵਿੱਚ ਵਿੱਚ ਕਰ ਜਾਂਦੀਆਂ, ਵਿੱਚ ਵਿੱਚ ਕਰ ਜਾਂਦੀਆਂ, ਫਿਰ ਗੁੱਸਾ ਚੜ ਜਾਂਦਾ ਗਾ ਵੀ ਇੰਨਾ ਕਰਨ ਦੇ ਬਾਵਜੂਦ ਵੀ ਨਾ ਇਹਨਾਂ ਨੂੰ ਕੋਈ ਨਾ ਕੋਈ ਨੂੰ ਗੱਲ ਮਿਲ ਹੀ ਜਾਂਦੀ ਹੈ ਕਰਨ ਨੂੰ।
ਆਹੋ, ਜਦ ਮੈਂ ਚੰਗੀ ਆ ਤਾਂ ਉਹ ਵੀ ਚੰਗੀ ਆ। ਹਾਂ। ਆਹੋ, ਉਹ ਤਾਂ ਕੋਈ ਨਹੀਂ। ਹਾਂ। ਨਹੀਂ ਚੱਲ ਕੋਈ ਨਹੀਂ, ਇਹ ਤਾਂ ਹਨਾ ਕੁਸਮ ਕੀ ਆ, ਗ੍ਰਸਤੀ ਵਿੱਚ ਮਾੜਾ ਮੋਟਾ ਤਾਂ ਹੁੰਦਾ ਹੀ ਰਹਿੰਦਾ ਆ। ਕਹਿੰਦੇ ਨੇ ਜਿੱਥੇ ਦੋ ਭਾਂਡੇ ਤਾਂ ਖੜਕਦੇ ਵੀ ਹੁੰਦੇ।
ਲੈ ਲੈ ਰੂਬੀ, ਇਹ ਤਾਂ ਲੋਟਰੀ ਨਿਕਲ ਗਈ ਤੁਹਾਡੀ। ਇਹ ਤੇ ਕਹਿੰਦੀ ਵੀ ਮੈਂ ਮੁੰਡੇ ਦੇ ਮੈਂ ਕੁਛ ਲੈਣਾ ਦੇਣਾ ਨਹੀਂ, ਕੁਛ ਨਹੀਂ, ਚੰਗਾ ਸਗੋਂ ਹੋ ਜੇ। ਆਹ ਤੇ ਮਾਤਾ ਦੀ ਸਹੇਲੀ ਵਧੀਆ ਨਿਕਲੀ, ਚੰਗਾ ਹੋਇਆ ਮਾਤਾ ਲਿਆਈ ਘਰ ਆਪਣੇ ਨੂੰ। ਚਲੋ ਅੱਛਾ, ਚੱਲ ਚੰਗਾ ਵੀ ਚੜੇਲ ਜੀ ਸਾਡੇ ਮਗਰੋਂ ਲੱਥ ਜੇਗੀ। ਆਹ ਸਾਡੀ ਜਾਨ ਖਾਣੀ, ਮੈਂ ਤਾਂ ਅੱਗੇ ਢੇਲਾ ਨਹੀਂ ਲਾ ਕੇ ਰਾਜੀ ਸੀ ਇੱਥੇ। ਆਹੋ, ਚੱਲ ਚੱਲ ਕਰ ਲਾ ਕਰ ਲਾ ਮਾਤਾ ਗੱਲ। ਆਹ ਮੁੰਡਿਆਂ ਨੂੰ ਕੀ ਪੁੱਛਣਾ ਵਾ, ਮੁੰਡਿਆਂ ਨੂੰ ਤਾਂ ਬਸ ਕਹਿ ਤਾ ਉਹੀ ਗੱਲ ਹੋ ਜਾਣੀ ਹੈ। ਮੁੰਡਿਆਂ ਨੂੰ ਪੁੱਛਣਾ, ਇਹ ਚੜੇਲ ਜੀ ਮੰਨ ਜੇ ਫੇਰ ਤਾਂ ਕੋਈ ਨਹੀਂ, ਮੁੰਡੇ ਤੇ ਮੰਨ ਜਾਣੇ। ਇਹ ਚੜੇਲ ਦਾ ਡਰ ਹੈ ਮੈਨੂੰ। ਚੱਲ ਕੋਈ ਨਹੀਂ, ਮੈਂ ਕੌਫੀ ਬਣਾ ਲਾਂ, ਫੇਰ ਜਾ ਕੇ ਲਾਗੇ ਸੁਣਦੀ ਹਾਂ।
ਆ ਲੈ ਕੁਸਮ, ਕੌਫੀ ਤਾਂ ਤੇਰੀ ਬਹੁਤ ਸਵਾਦ ਸੀ, ਬਹੁਤ ਸਵਾਦ ਬੇਟਾ ਚਾਹ ਕੌਫੀ ਬਣਾਈ ਆ। ਮਜ਼ਾ ਆ ਗਿਆ ਪੀ ਕੇ, ਬਹੁਤ ਵਧੀਆ। ਤੇ ਚੱਲ ਚੰਗਾ ਫਿਰ ਕੁਸਮ, ਮੈਂ ਚੱਲਦੀ ਹਾਂ। ਏਦਾਂ ਕਰੀ, ਜਿਹੜੀ ਮੈਂ ਤੈਨੂੰ ਗੱਲ ਕਹੀ ਆ ਨਾ, ਉਹ ਤੇ ਮਾੜੀ ਜਿਹੀ ਗੌਰ ਕਰੀ ਫਿਰ, ਹੈਂ।
ਰੁਕ ਜਾਂਦੀ ਅੜੀ ਥੋੜੀ ਦੇਰ ਹੋਰ, ਕਾਹਲੀ ਬੜੀ ਪਾਈ ਇੱਕ ਤਾਂ।
ਨਹੀਂ ਪਤਾ ਚਲਾ ਮੈਂ ਨੋ ਹੈ ਨਹੀਂ ਮੇਰੀ ਘਰ, ਤੇ ਤੈਨੂੰ ਪਤਾ ਆ।
ਫੇਰ ਆਈ ਹੈ।
ਨਹੀਂ ਆਉਂਗੀ ਫਿਰ ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਰਹੂੰਗੀ।
ਹਾਂ, ਕੋਈ ਗੱਲ ਨਹੀਂ, ਮੈਂ ਬਾਕੀ ਸੋਚਣਾ ਕਿ ਆਂਦੇ ਫੋਨ ਮੁੰਡਿਆਂ ਦੇ ਤਾਂ ਫਿਰ ਮੈਂ ਕਰਦੀ ਸਲਾਹ, ਤੇ ਨਾਲੇ ਕੁੜੀ ਨੂੰ ਵੀ ਪੁੱਛ ਲੈਣੀ ਹੈ ਨਾ, ਹੈਨਾ।
ਤੇ ਤੂੰ ਏਦਾਂ ਕਰੀ ਫਿਰ ਸੋਚੀ ਹੈਂ ਜ਼ਰੂਰ। ਹਾਂ। ਆਹੋ। ਆਹੋ, ਪੁੱਛ ਲਾ, ਹੁਣ ਤਾਂ ਹੈਗੀ ਕੁੜੀ ਘਰੇ ਹੀ ਆ ਤੇ।
ਤੇ ਫਿਰ ਮੈਂ ਕਰਦੀ ਸਲਾਹ, ਫਿਰ ਤੈਨੂੰ ਮੈਂ ਫੋਨ ਕਰਾਂਗੀ, ਨੰਬਰ ਲੈ ਲਿਆ ਹੁਣ।
ਹਾਂ। ਹਾਂ, ਠੀਕ ਹੈ।
ਠੀਕ ਹੈ ਨਾ? ਹਾਂ, ਚੱਲ ਫਿਰ, ਨਹੀਂ ਤੇਰੀ ਮਰਜ਼ੀ ਹੈ ਹੁਣ ਫਿਰ।
ਚਲੋ ਠੀਕ ਆ ਫਿਰ, ਹੈਂ। ਹਾਂ, ਚਲੋ ਠੀਕ ਆ ਬੇਟਾ।
ਠੀਕ ਆ।
ਆਇਓ ਤੁਸੀਂ ਵੀ ਆਇਓ, ਆਇਓ ਹੈ ਆਪਣਿਆਂ ਨੂੰ ਨੂੰਹ ਨਾਲ ਲੈ ਕੇ ਸਾਰੇ ਜਣੇ ਆਇਓ।
ਠੀਕ ਹੈ, ਕੋਈ ਗੱਲ ਨਹੀਂ, ਆਵਾਂਗੀ ਮੈਂ ਹੈਂ।
ਹਾਂ, ਚਲ ਠੀਕ।
ਸਹੇਲੀ ਮੇਰੀ ਸਹੇਲੀ, ਮਾਤਾ ਬੜੀ ਖੁਸ਼। ਚੱਲ ਇੱਕ ਗੱਲੋਂ ਤੇ ਇਹਦੀ ਸਹੇਲੀ ਮਾਤਾ ਦੀ ਸਹੀ ਗੱਲ ਕਹਿ ਰਹੀ ਹੈ ਕਿ ਰਿਸ਼ਤੇ ਦੀ ਤੇ ਵਧੀਆ ਸਗੋਂ, ਨਾਲੇ ਕਹਿੰਦੀ ਕੁਛ ਲੈਣਾ ਦੇਣਾ ਨਹੀਂ ਹੈ, ਤਾਂ ਚੰਗਾ ਸਗੋਂ ਹੋ ਜਾਵੇ, ਸਾਡੇ ਮਗਰੋਂ ਬਲਾ ਲੱਥੇ ਚੜੇਲ ਦੀ। ਚਲ ਹੋ ਜਾਏਗਾ ਤਾਂ ਵਧੀਆ ਸਗੋਂ, ਕਰਦੇ ਹਾਂ ਗੱਲ ਕੋਈ।
ਅਮਨ, ਅਮਨ।
ਹਾਂਜੀ ਮੰਮਾ। ਚਲ ਗਈ ਸਹੇਲੀ ਤੁਹਾਡੀ?
ਆਹ ਇੱਥੇ ਹੋਰ ਚੱਲ ਗਈ, ਜਿਹੜੀ ਹੈ ਹੀ ਨਹੀਂ ਉਹਦੇ ਕੋਲ ਟਾਈਮ ਤੇ।
ਹਾਂ।
ਮੈਂ ਕਿਹਾ ਫੇਰ, ਕਹਿੰਦੀ ਮੈਂ ਫੇਰ ਆ।
ਹਾਏ ਹਾਏ ਮੰਮੀ, ਕੀ ਗੱਲ ਆ, ਬੜੇ ਖੁਸ਼ ਲੱਗਣ ਨੇ ਅੱਜ। ਮੈਂ ਤੁਹਾਨੂੰ ਕਿੰਨੇ ਚਿਰਾਂ ਬਾਅਦ ਹਾਂ,
ਤੈਨੂੰ ਪਤਾ ਫਿਰ ਬਚਪਨ ਦੀ ਸਹੇਲੀ ਮੇਰੀ, ਸਕੂਲ ਵੀ ਇਕੱਠੀਆਂ, ਕਾਲਜ ਵੀ ਇਕੱਠੀਆਂ, ਭੈਣਾਂ ਵਾਲਾ ਪਿਆਰ ਸੀ ਸਾਡਾ।
ਕਿੰਨੇ ਚਿਰਾਂ ਬਾਅਦ ਮੰਮੀ ਮੈਂ ਤੁਹਾਨੂੰ ਇਦਾਂ ਖੁਸ਼ ਦੇਖਿਆ ਓਦਾਂ ਸੱਚੀ।
ਤੇ ਹੋਰ ਕੀ, ਬੜਾ ਮੈਨੂੰ ਵੀ ਬੜਾ ਚੰਗਾ ਲੱਗਾ ਮਿਲ ਕੇ, ਪਰ ਅੱਗਾ ਸਾਡੀ ਇੱਕ ਟਾਈਮ ਹੈ ਨਹੀਂ ਉਹਦੇ ਕੋਲ, ਮੈਂ ਗੱਲਾਂ ਬੜੀਆਂ ਕਰਨੀਆਂ ਸੀ ਉਹਦੇ ਨਾਲ।
ਹੂੰ। ਨਾਲੇ ਮੰਮਾ, ਤੁਸੀਂ ਤੇ ਗਏ ਸੀ ਸਮਾਨ ਲੈਣ ਤੇ ਤੁਸੀਂ ਬੜੀ ਛੇਤੀ ਆ ਗਏ।
ਮੈਨੂੰ ਅਮਨ ਇਹ ਮਿਲ ਗਈ, ਫਿਰ ਮੈਂ ਇੱਕੋ ਹੀ ਸੂਟ ਲਿਆ। ਮੈਂ ਕਿਹਾ ਹੁਣ ਬਾਅਦ ਚ ਲੈ ਲਾਂਗੀ ਫੇਰ ਜਾ ਕੇ।
ਹਾਂ।
ਹੁਣ ਅਗਲੀ ਨੂੰ ਮੈਂ ਉਹ ਵੀ ਮੈਂ ਕਿਹਾ ਚੱਲ ਦੋ ਮਿੰਟ ਆ ਜਾ ਘਰ, ਉਹ ਵੀ ਤੁਰ ਪਈ ਫਿਰ ਮੇਰੇ ਨਾਲ। ਤਾਂ ਮੈਂ ਕੀ ਕਰਨਾ ਫਿਰ ਉੱਥੇ ਖਰੀਦਦਾਰੀ ਥੋੜ੍ਹੀ ਕਰਨੀ ਸੀ। ਮੈਨੂੰ ਵੀ ਚਾਅ ਚੜਿਆ ਸੀਗਾ ਵੀ ਮੇਰੀ ਸਹੇਲੀ ਮਿਲੀ ਹੈ, ਠੀਕ ਹੈ ਨਾ।
ਆਹੋ ਚਲੋ। ਆਹੋ, ਚਾਅ ਤੇ ਤੁਹਾਡੇ ਮੂੰਹ ਤੋਂ ਹੀ ਲੱਭਣ ਦਿਆ ਵੀ ਕਿੰਨਾ ਚਾਅ ਚੜਿਆ।
ਹਾਂ, ਤਾਂ ਕਰਕੇ ਫਿਰ ਮੈਂ ਛੱਡ ਹੀ ਦਿੱਤਾ। ਮੈਂ ਕਿਹਾ ਕੱਲ ਸ਼ੋਪਿੰਗ ਫੇਰ ਕਰ ਲਾਂਗੇ ਕਿਸੇ ਦਿਨ।
ਤੇ ਇਹ ਕਿੱਥੇ ਲੱਗ ਗਏ ਇਹਨਾਂ ਦਾ ਘਰ ਘੁਰ ਕਿੱਦਾਂ, ਕਿੱਧਰ ਆ?
ਨਹੀਂ ਹੈਗਾ ਚਾਰ ਪੰਜ ਕਿਲੋਮੀਟਰ ਤੇ, ਪਰ ਕਦੀ ਮੇਲ ਨਹੀਂ ਹੋਏ।
ਅੱਛਾ।
ਵਿਆਹ ਹੋ ਗਈਆਂ, ਉਹ ਵੀ ਵਿਆਹੀ ਗਈ, ਮੈਂ ਵੀ ਵਿਆਹੀ ਗਈ, ਤੇ ਫਿਰ ਕਿੱਥੇ ਮੇਲ ਹੁੰਦੇ, ਤੈਨੂੰ ਪਤਾ ਹੀ ਹੈ।
ਹੂੰ ਹੂੰ ਮੰਮਾ, ਮੈਨੂੰ ਵੀ ਇਹੀ ਸੋਚ ਸੋਚ ਕੇ ਹੁੰਦਾ ਰਹਿੰਦਾ ਵੀ ਹੁਣ ਮੇਰੀ ਪੜ੍ਹਾਈ ਖਤਮ ਹੋ ਜਾਣੀ ਆ ਤੇ ਹੁਣ ਸਾਡਾ ਵੀ ਸੇਮ ਹੀ ਹੋ ਜਾਣਾ ਤੁਹਾਡੇ ਵਾਂਗ। ਖੋ ਕੁਛ ਕਿਤੇ ਵਿਆਹੀਆਂ ਗਈਆਂ ਆ ਹਨਾ, ਕੁਛ ਕੁ ਫਿਰ ਸਾਰਿਆਂ ਨੇ ਅਲੱਗ-ਅਲੱਗ ਹੋ ਜਾਣਾ।
ਉਹ ਤਾਂ ਫਿਰ ਉਹ ਤਾਂ ਫਿਰ ਪੁੱਤ ਇਦਾਂ ਹੀ ਹੈ ਸਾਰਿਆਂ ਨਾਲ, ਹਨਾ। ਸਹੇਲੀਆਂ ਨਾਲ ਕਿੱਥੇ ਮਿਲਣ ਦਿੰਦੇ ਆ ਫਿਰ, ਜਦੋਂ ਵਿਆਹੀਆਂ ਜਾਂਦੀਆਂ ਫਿਰ ਕਿੱਥੇ ਕੋਈ ਸਹੁਰੇ ਵਾਲੇ ਸਹੁਰੇ ਮਿਲਣ ਦਿੰਦੇ, ਕੋਈ ਨਹੀਂ ਮਿਲਣ ਦਿੰਦੇ, ਠੀਕ ਹੈ ਨਾ।
ਹੂੰ। ਨਾਲੇ ਮੰਮਾ, ਆਪਣੀ ਲਾਈਫ 'ਚ ਸਾਰੇ ਬਿਜ਼ੀ ਹੋ ਜਾਂਦੇ ਆ, ਬਾਅਦ ਵਿੱਚ ਕਿਹਦੇ ਕੋਲ ਟਾਈਮ ਹੁੰਦਾ ਆ।
ਬਿਜ਼ੀ ਹੋ ਜਾਂਦੇ ਬਸ। ਹਾਂ।
ਇਹ ਤੇ ਬਸ ਉਨਾ ਟਾਈਮ ਹੀ ਆ ਜਦ ਤੱਕ ਬੰਦਾ ਪੜ੍ਹਦਾ ਆ ਵੀ ਉਦ ਤੱਕ ਹੀ ਹੁੰਦੀਆਂ ਸਹੇਲੀਆਂ ਸਹੂਲੀਆਂ, ਬਾਅਦ ਵਿੱਚ ਸਾਰੇ ਬਿਜ਼ੀ ਹੋ ਜਾਂਦੇ ਆ।
ਅਮਨ, ਮੈਂ ਇੱਕ ਗੱਲ ਕਰਦੀ ਤੇਰੇ ਨਾਲ ਨਾਲੇ।
ਕਿਹੜੀ ਗੱਲ?
ਉਹ ਨਾ ਮੇਰੀ ਸਹੇਲੀ ਜਿਹੜੀ ਆਈ ਸੀ ਨਾ, ਮਾਸੀ ਤੇਰੀ ਐ ਸਮਝ ਲੈ, ਭੈਣਾਂ ਨਾਲ ਵੀ ਵੱਧ ਕੇ ਹੀ ਮੇਰਾ ਉਹਦੇ ਨਾਲ ਪਿਆਰ।
ਹਾਂ ਹਾਂ
ਤੇ ਉਹ ਅੜੀ ਕਹਿੰਦੀ ਮੈਨੂੰ ਕੁੜੀ ਤੇਰੀ ਬੜੀ ਪਸੰਦ ਹੈ।
ਹਾਂ। ਲੈ, ਕੀ ਮਤਲਬ ਪਸੰਦ ਆ?
ਲੈ ਕੇ ਹੁਣ ਕਰਨਾ ਨਹੀਂ ਹੈ, ਜੇ ਉਹ ਕਹਿੰਦੀ ਹੈ ਵੀ ਮੁੰਡਾ ਮੇਰਾ ਹੈਗਾ ਤੇ ਮੁੰਡਾ ਟੀਚਰ ਹੈ।
ਲੈ ਲਓ।
ਤੇ ਜੇ ਮੈਨੂੰ ਉਹਨੇ ਫੋਟੋ ਦਿਖਾਈ ਅਮਨ, ਤੇ ਮੁੰਡਾ ਸੋਹਣਾ ਲੱਗਾ ਮੈਨੂੰ। ਚੱਲ ਜੇ ਰਿਸ਼ਤੇਦਾਰੀ 'ਚ ਹੋ ਜੇ ਰਿਸ਼ਤਾ ਤੇ ਮਾੜਾ ਕੋਈ
ਓ ਮੰਮੀ ਯਾਰ, ਤੁਸੀਂ ਫੇਰ ਪਿੱਛੇ ਪੈ ਗਏ ਆ। ਮੈਂ ਤੇ ਚੱਲ ਇਹ ਹੀਗਾ, ਮੈਂ ਕਿਹਾ ਚੱਲ ਸਹੇਲੀ ਆਈ ਮੰਮੀ ਦੀ, ਮੰਮੀ ਬੜੀ ਖੁਸ਼ ਆ। ਹੁਣ ਮੈਨੂੰ ਕੀ ਪਤਾ ਤੁਸੀਂ ਕਿਹੜੀਆਂ ਗੱਲਾਂ ਕਰਨ ਦੇ, ਆਹ ਗੱਲਾਂ ਕਰਨ ਦੇ ਸੀ ਤੁਸੀਂ ਇੱਥੇ ਬਹਿ ਗਏ।
ਨਹੀਂ। ਤੇ ਫਿਰ ਇਹ ਤੇ ਕਰਨੀ ਹੀ, ਤੈਨੂੰ ਵੀ ਪਤਾ ਤੇਰੀਆਂ ਭਾਬੀਆਂ ਕਿੱਦਾਂ ਦੀਆਂ ਗੀਆਂ, ਠੀਕ ਹੈ।
ਆਹੋ, ਭਾਬੀਆਂ ਤੇ ਹੈ ਹੀ ਇਦਾਂ ਦੀਆਂ, ਹੁਣ ਉਹਨਾਂ ਨੂੰ ਕੀ ਹੀ ਕਵੇ ਬੰਦਾ।
ਨਹੀਂ ਤੇ ਫਿਰ ਚੰਗਾ ਸਮਾਂ ਜੇ ਮੈਨੂੰ ਉਹ ਚ- ਮੈਨੂੰ ਆਪਣੀ ਵਾਕਵੀ ਚ ਰਿਸ਼ਤਾ, ਮੈਨੂੰ ਉਹਦਾ ਪੂਰਾ ਭੇਤ ਹੈ, ਤੇ ਬੱਚੇ ਵੀ ਉਦਾਂ ਦੇ ਚੰਗੇ ਹੋਣੇ ਜਿੱਦਾਂ ਦੀ ਉਹ ਸੀਗੀ।
ਉਹ ਮੰਮੀ ਮੇਰੀ ਗੱਲ ਸੁਣੋ, ਉਹ ਤੁਹਾਡੀ ਹੈਗੀ ਆ ਬਚਪਨ ਦੀ ਸਹੇਲੀ, ਕਿੰਨੇ ਸਾਲ ਹੋ ਗਏ ਪਹਿਲਾਂ ਮੈਨੂੰ ਦੱਸੋ ਵੀ ਤੁਹਾਨੂੰ ਨਹੀਂ ਮਿਲੀ ਹਨਾ।
ਨਹੀਂ ਨਹੀਂ, ਬ- ਪਤਾ ਹੁੰਦਾ ਬੰਦੇ ਦਾ ਕਿੱਦਾਂ ਦਾ ਬੰਦਾ ਹੁੰਦਾ।
ਉਹ ਮੰਮੀ ਰਹਿਣ ਦੋ, ਤੁਸੀਂ ਵੀ ਰਹਿਣ ਦਵੋ। ਹਾਂ,
ਤੂੰ ਅਮਨ ਸੁਣ ਲੈ ਘਰ ਗੱਲ, ਤੂੰ ਇੱਕ ਤਾਂ ਤੂੰ ਵੀ ਮੈਨੂੰ ਨਾ ਉਹ ਪਰੇਸ਼ਾਨ ਕਰਨ ਲੱਗ ਪੈਂਦੀ ਹੈ।
ਕੀ ਮੰਮੀ ਪਰੇਸ਼ਾਨ ਕਰਨ ਨੀ ਆ, ਦੱਸੋ ਮੈਨੂੰ।
ਚੱਲ ਆਪਾਂ ਦੇਖ ਲਾਂਗੇ, ਪ- ਦੇਖ ਲੈਨੇ ਮੁੰਡਾ ਕਿੱਦਾਂ ਦਾ ਗਾ, ਟੀਚਰ ਹੈ ਮੁੰਡਾ, ਜੇ ਸਰਕਾਰੀ ਨੌਕਰੀ ਕਰਦਾ ਤੇ ਕੀ ਮਾੜਾ ਗਾ।
ਕਰ ਦਈਏ ਆਪਾਂ, ਜੇ ਚੰਗਾ ਲੱਗੇਗਾ ਤੂੰ ਵੀ ਦੇਖ ਲਈ, ਜੇ ਤੈਨੂੰ ਪਸੰਦ ਆਏਗਾ ਤੂੰ ਤਾਂ ਹੀ ਕਰਨਾ।
ਤੁਸੀਂ ਮੈਨੂੰ ਪਤਾ ਲਾਤੀਆਂ ਹੋਣੀਆਂ ਉਧਰ ਸੱਦਣਾ ਵੀ ਠੀਕ ਆ, ਓਕੇ ਆ, ਕੋਈ ਨਹੀਂ ਆ।
ਨਾ ਮੈਂ ਹਜੇ ਓਕੇ ਨਹੀਂ ਕੀਤਾ, ਮੈਂ ਕਿਹਾ ਮੈਂ ਕੁੜੀ ਮੇਰੀ ਨੇ ਵੀ ਮੁੰਡਾ ਦੇਖਣਾਗਾ, ਜੇ ਪਸੰਦ ਆਏਗਾ ਤਾਂ ਫੇਰ ਹੈ, ਹੈ ਨਾ, ਇੱਦਾਂ ਤੇਰੀ ਮੇਰੀ ਫਿੱਕ ਵੀ ਨਾ ਪਵੇ। ਜੇ ਪਸੰਦ ਆ ਜਾਏਗਾ ਇਹਨਾਂ ਨੂੰ ਚੋਰੀ ਦਿਖਾ ਦਾਂਗੀਆਂ ਕਿਤੇ, ਇਹ ਕਿਹਾ ਸੀ ਮੈਂ ਤੈਨੂੰ ਵੀ ਕਿਤੇ ਬਾਜ਼ਾਰ 'ਚ ਦੇਖ ਲੈਣਗੇ ਇੱਕ ਦੂਜੇ ਨੂੰ, ਜੇ ਠੀਕ ਲੱਗੇਗਾ ਕੁੜੀ ਨੂੰ ਤਾਂ ਫਿਰ ਕਰ ਲਾਂਗੇ।
ਯਾਰ ਮੰਮੀ, ਇੱਕ ਦਿਨ ਮੈਨੂੰ ਆ ਮੰਮੀਆਂ ਦੀ ਨਹੀਂ ਸਮਝ ਆਉਂਦੀ ਹੈਗੀ, ਨਿਆਣਿਆਂ ਨੂੰ ਨਾ ਪੁੱਛਣਾ ਨਾ ਗਿੱਛਣਾ ਨਾ ਕੋਈ ਕੁਛ, ਬਸ ਆਪਸ 'ਚ ਹੀ ਸਲਾਹ ਕਰ ਲੈਣੀ, ਹਾਂ ਮੇਰਾ ਮੁੰਡਾ ਹੈਗਾ, ਤੇਰੀ ਕੁੜੀ ਹੈਗੀ, ਚੱਲ ਵਿਆਹ ਕਰ ਦੋ। ਸਾਡੀ ਆਪਣੀ ਕੋਈ ਚੁਆਇਸ ਨਹੀਂ ਹੈਗੀ ਮੰਮਾ।
ਤੇ ਫਿਰ ਤੂੰ ਮੈਨੂੰ ਕਦੀ ਇਦਾਂ ਦੀ ਕੋਈ ਗੱਲ ਕੀਤੀ ਹੈ?
ਆਹ ਯਾਰ ਇਦਾਂ ਦੀ ਕੋਈ ਓਦਾਂ ਗੱਲ ਨਹੀਂ ਹੈਗੀ ਪਰ
ਤੇ ਮੈਂ ਤੇ ਹੁਣ ਕਰਨਾ, ਮੈਨੂੰ ਤੇ ਹਰ ਵੇਲੇ ਟੈਨਸ਼ਨ ਰਹਿੰਦੀ। ਨਾ ਅਮਨ, ਇਦਾਂ ਦੀ ਗੱਲ ਨਹੀਂ ਕੁਛ, ਤੂੰ ਦੇਖ, ਆਪਾਂ ਦੇਖਦੇ ਆ, ਤੇਰੇ ਭਰਾਵਾਂ ਨਾਲ ਫੋਨ ਕਰਦੀ ਆਂਦੇ ਨਾ ਸ਼ਾਮ ਨੂੰ ਫੋਨ ਆਂਦਾ ਤੇ ਗੱਲ ਕਰ ਲੈਣੀ ਆ। ਪੁੱਤ ਮੈਂ ਮਾੜਾ ਦੇਖਣਾ ਤੇਰੇ ਲਈ?
ਉਹ ਮੰਮਾ ਮਾੜਾ ਤੇ ਨਹੀਂ ਦੇਖਣਾ।
ਮੈਂ ਵੀ ਕਹਿੰਨੀ ਅੱਜ ਕੱਲ ਉੱਭੜ ਥਾਂ ਫਸਣਾ ਬਹੁਤ ਉਹ ਹੈ। ਚੱਲ ਉਹ ਵਾਕਫ ਗਈ, ਨਾਲੇ ਮੈਨੂੰ ਪਤਾ ਹੈ ਉਹਦਾ, ਠੀਕ ਹੈ, ਦੇਖਣ 'ਚ ਕੀ ਹਰਜ ਹੈ।
ਅੱਛਾ ਮੇਰੀ ਮਾਂ, ਠੀਕ ਹੈ ਠੀਕ ਹੈ, ਆ ਦੇਖ ਲੈਨੇ ਆ, ਭਾਬੀਆਂ ਵੀ ਖੁਸ਼ ਹੋ ਜੂਗੀਆਂ, ਇਹਨਾਂ ਦੇ ਵੀ ਸਿਰੋਂ ਮੈਂ ਭਾਰੀ ਆ ਮੈਂ।
ਆਹੋ, ਕੋਈ ਗੱਲ ਨਹੀਂ, ਦੇਖ ਲੈ। ਤਾਂ ਹੋਰ ਤੈਨੂੰ ਪਤਾ ਹੀ ਹੈ ਹਰ ਵੇਲੇ ਲੜਾਈ ਰਹਿੰਦੀ, ਮੈਨੂੰ ਵੀ ਮੈਂ ਵੀ ਟੈਨਸ਼ਨ ਫਰੀ ਹੋਵਾਂ, ਤੂੰ ਆਪਣੇ ਘਰ ਜਾਵੇਂ ਤੇ।
ਚਲੋ ਠੀਕ ਆ, ਕੋਈ ਗੱਲ ਨਹੀਂ, ਦੇਖ ਲਿਓ ਫਿਰ, ਖੁਸ਼ ਹੋ ਜਾਓ ਹੁਣ।
ਹਾਂ, ਕੋਈ ਨਹੀਂ, ਦੇਖਣਾ ਹੀ ਹੈ ਤੂੰ ਦੇਖਣਾ ਹੀ ਹੈ, ਦੇਖ ਲਈ ਤਾਂ ਫਿਰ ਜੇ ਪਸੰਦ ਆਏਗਾ ਤੇ ਕਰਾਂਗੇ, ਨਹੀਂ ਤੇ ਅਸੀਂ ਕੋਈ ਗੱਲ ਨਹੀਂ ਆਪੇ ਜਵਾਬ ਦੇ ਦਾਂਗੇ ਕਿਸੇ ਬਹਾਨੇ ਨਾਲ।
ਆ ਮੰਮੀ ਕੋਈ ਗੱਲ ਨਹੀਂ, ਤੁਸੀਂ ਜਿੱਥੇ ਕਹੋਗੇ ਨਾ ਮੈਂ ਉੱਥੇ ਵਿਆਹ ਕਰਾਉਂਗੀ, ਠੀਕ ਹੈ ਨਾ?
ਹਾਂ ਬਸ ਠੀਕ ਹੈ, ਮੈਨੂੰ ਪਤਾ ਹੈ।
ਆ ਮੈਨੂੰ ਤੁਸੀਂ ਖੁਸ਼ ਚਾਹੀਦੇ ਆ, ਮੈਨੂੰ ਹੋਰ ਨਹੀਂ ਕੁਛ ਚਾਹੀਦਾ, ਠੀਕ ਆ?
ਹਾਂ ਬਸ ਠੀਕ ਹੈ, ਠੀਕ ਹੈ ਮੇਰੀ ਧੀ।
ਆ ਜਿੱਥੇ ਕਹੋਗੇ ਮੈਂ ਉੱਥੇ ਹੀ ਜਾਣਾ, ਠੀਕ ਆ?
ਹਾਂ ਠੀਕ ਹੈ।
ਆਹ ਤੁਸੀਂ ਭਲਾ ਨਾ ਵੀ ਦਿਖਾਓ ਮੈਨੂੰ, ਤੁਸੀਂ ਮੈਨੂੰ ਕਹੋਗੇ ਨਾ ਖੂਹ 'ਚ ਛਾਲ ਮਾਰਦੇ, ਮੈਂ ਮਾਰ ਦੂੰਗੀ, ਠੀਕ ਆ?
ਨਹੀਂ, ਖੂਹ 'ਚ ਕਿਉਂ ਮਾਰਨੀ ਛਾਲ?
ਆਹੋ ਮੈਨੂੰ ਪਤਾ ਮੇਰੀ ਮੰਮੀ ਨੇ ਮੇਰੇ ਲਈ, ਤੇ ਉਹੀ ਤੇ ਗੱਲ ਆ, ਮੈਨੂੰ ਪਤਾ ਨਾ ਤੁਸੀਂ ਮੇਰਾ ਮਾੜਾ ਥੋੜੀ ਲੱਭਣਾ ਕੋਈ।
ਮੈਂ ਤੇਰਾ ਕੋਈ ਬੁਰਾ ਥੋੜੀ ਤੱਕਣਾ। ਹਾਂ ਬਸ ਫਿਰ ਬਸ ਤਾਂ ਹੀ ਮੈਂ ਕਰਦੀ ਕਿ ਮੈਨੂੰ ਵੀ ਉਹ ਚੰਗੀ ਲੱਗੀ ਹੈ, ਪਹਿਲੇ ਤੋਂ ਮੈਂ ਜਾਣਦੀ ਐ, ਤੇ ਬੱਚੇ ਵੀ ਉਹਦੇ ਵਰਗੇ ਹੋਣੇ ਚੰਗੇ।
ਚਲ ਠੀਕ ਆ, ਠੀਕ ਆ, ਠੀਕ ਆ, ਓਕੇ ਆ, ਠੀਕ ਆ।
ਹਾਂ ਚਲ ਠੀਕ ਹੈ ਫਿਰ, ਠੀਕ।